ਇੱਥੇ ਆਹੀ ਠੱਕ ਠਕਾ ਚੱਲੀ ਜਾਣਾ। ਅੱਗੇ 70-70, 80-80 ਸਾਲ ਹੋ ਗਏ ਆਪਣੇ ਪਿਓ ਦਾਦੇ ਆਈਂ ਤੁਰ ਗਏ, ਆਈਂ ਆਪਾਂ ਤੁਰ ਜਾਣਾ, ਕੁਛ ਨਹੀਂ ਹੋਣਾ। ਲੋਕ ਪਹਿਲਾਂ ਆਂਹਦੇ ਹੁੰਦੇ ਸੀ ਕਿ 2017 ਚ ਦੁਨੀਆ ਖਤਮ ਹੋ ਜੂ, ਫਿਰ 22 ਚ ਆਂਹਦੇ, ਫਿਰ 25 ਚ।
ਹੁਣ 2027 ਚ।
ਕੁਛ ਨਹੀਂ ਹੁੰਦਾ, ਐਂ ਚੱਲੀ ਜਾਣਾ। ਇਹ ਗੱਲਾਂ ਐਵੇਂ ਅਫਵਾਹਾਂ ਉਹ ਚਲਾ ਦਿੰਦੇ ਆ, ਫੇਰ ਬੰਦ ਹੋ ਜਾਂਦੀਆਂ ਅਫਵਾਹਾਂ।
ਕਹਿੰਦੇ ਪਾਣੀ ਮੁੱਕ ਜਾਣਾ।
ਆਹ, ਪਾਣੀ ਨਾ ਮੁੱਕ ਜਾਣਾ। ਕੁਦਰਤੀ ਚੀਜ਼ ਕਿਤੇ ਮੁੱਕੀ ਆ? ਤੇ ਫੇਰ ਕੁਦਰਤ ਦੇ ਘਰੇ ਕੀ ਘਾਟਾ? ਕਦੇ ਰੱਬ ਕੋਲੋਂ ਕੁਛ ਮੁੱਕਿਆ? ਇਹ ਗੱਲਾਂ ਐਵੇਂ ਅਫਵਾਹਾਂ ਫੈਲਾਈ ਜਾਓ।
ਇਹ ਫਿਰ ਆਪਾਂ ਨੂੰ ਗੁੰਮਰਾਹ ਕੀਤਾ ਜਾਂਦਾ।
ਤੇ ਹੋਰ।
ਜਿਵੇਂ ਹੁਣ ਕਹਿੰਦੇ ਸਫੈਦੇ ਆਪਣੇ ਤਾਂ ਲਾਉਣ ਹੀ ਨਹੀਂ ਦਿੰਦੇ ਕਿ ਪਾਣੀ ਮੁਕਾ ਦੋਗੇ ਤੁਸੀਂ ਤਾਂ।
ਆਹ, ਸਫੈਦੇ ਪਾਣੀ ਆਏਂ ਥੋੜਾ।
ਮੱਛੀ ਪਾਈ ਆ ਕੇ ਥੱਲੇ ਸਫੈਦੇ ਦੇ, ਜਿਹੜੀ ਖਿੱਚ ਲੂ।
ਨਹੀਂ, ਨਹੀਂ। ਐਵੇਂ ਵਹਿਮ ਆ।
ਅੱਜ ਲਾ ਉਧਰ ਹੁਸ਼ਿਆਰਪੁਰ ਤਾਂ ਮੈਨੂੰ ਲੱਗਦਾ 50 ਲੱਖ ਦੇ ਕੱਢ ਦਿੰਦੇ ਆ 5 ਸਾਲਾਂ ਚ ਉਹ, 5 ਕਿੱਲਿਆਂ ਚ।
ਨਹੀਂ ਬਈ, ਸਫੈਦੇ ਦੀ ਫਸਲ ਤਾਂ ਵਧਕਾ।
ਹਾਂ, ਹੁਣ ਨਸ਼ਾ ਤਾਂ ਘਟ ਗਿਆ, ਮੈਂ ਨਾ ਕਿ ਵਾਹਵਾ ਪਿਆ ਫਰਕ ਸਰਕਾਰ ਦਾ, ਕਹਿੰਦੇ ਵੀ।
ਯਾਰ, ਜਿਹੜਾ ਨਸ਼ਾ ਨਾ, ਨਸ਼ਾ ਸਰਕਾਰ ਨਹੀਂ ਰੋਕ ਸਕਦੀ, ਹਨਾ? ਜੇ ਤੇਰਾ ਮਨ ਆ ਵੀ ਮੈਂ ਖਾਣਾ ਹੀ ਆ, ਓਏ ਸਰਕਾਰ ਕੱਲੀ ਕੀ ਕਰ ਦੂ?
ਮਿਲੂਗਾ ਵੀ ਫਿਰ।
ਤੇਰਾ ਮਨ ਵੀ ਹੋਵੇ ਨਾ।
ਵੀ ਛੱਡਣਾ।
ਹਾਂ।
ਜਦੋਂ ਛੱਡ ਤਾ, ਖਾਧਾ ਹੀ ਨਾ ਤਾਂ ਫਿਰ ਵਿਕੂ?
ਹਾਂ।
ਵਿਕਣਾ ਹੀ ਨਹੀਂ।
ਜਦੋਂ ਤੂੰ ਖਾਣ ਵਾਲਾ ਹੀ ਨਾ ਹੋਇਆ, ਜਦੋਂ ਖਪਤ ਵਾਲਾ ਹੀ ਨਾ ਹੋਇਆ, ਉਹ ਚੀਜ਼ ਆਊ ਕਿਵੇਂ? ਜਦੋਂ ਖਪਤ ਵਾਲੇ ਹੈਗੇ ਆ, ਇਹ ਤਾਂ ਤੇਰਾ ਮਨ ਆ ਸੋਹਣੇ ਵੀਰਾ। ਐਂ ਤਾਂ ਹੁਣ ਜਿਹੜੀ ਜੀਭ ਵਾਲੀ ਗੋਲੀ, ਉਹ ਵੀ ਨਸ਼ਾ ਹੀ ਆ ਇੱਕ। ਉਹ ਕਿਹੜਾ, ਉਹ ਤਾਂ ਸਾਰਿਆਂ ਨਾਲੋਂ ਮਾੜੀ
ਹੈ। ਤਾਂ ਹੁਣ ਸਹੀ ਗੱਲ ਆ, ਦਾਰੂ ਵੀ ਨਸ਼ਾ, ਪਰ ਜਿਹਨੇ ਪੀਣੀ ਉਹੀ ਠੇਕੇ ਤੇ ਲੈਣ ਜਾਊ।
ਹਾਂ, ਕਿੱਥੇ ਜਾ ਵੜੂਗੀ।
ਘਰੇ ਤਾਂ ਕੋਈ ਲੈਣ ਨਹੀਂ ਆਉਂਦਾ।
ਬਾਕੀ ਦਾਰੂ ਤਾਂ ਸਾਰਿਆਂ ਨਾਲੋਂ ਨਸ਼ਾ ਮਾੜਾ, ਦਾਰੂ ਪੀ ਕੇ ਤਾਂ ਬੰਦਾ ਜੁੱਤੀਆਂ ਭਾਲਦਾ।
ਆਪਾਂ ਅੱਗੇ ਵੀਡੀਓ 'ਚ ਗੱਲ ਕੀਤੀ ਸੀ।
ਗਲਤ ਕੰਮ ਦਾਰੂ ਨਾਲ ਹੀ ਹੁੰਦੇ ਆ।
ਦਾਰੂ ਮੰਗੇ ਜੁੱਤੀਆਂ, ਹਨਾ?
ਹਾਂ। ਕਦੇ ਪੋਸਤ ਅਫੀਮ ਵਾਲਾ ਗਲਤ ਹੋਇਆ ਵੇਖਿਆ? ਹਜੇ ਚੱਲ ਆਹ ਜਿਹੜੇ ਕੈਪਸੂਲ ਖਾਂਦੇ ਜਵਾਕ ਜੇ ਤਾਂ ਕੋਡੇ ਹੋ ਜਾਂਦੇ ਆ, ਹਨਾ, ਮਾੜੇ ਜਿਹੇ।
ਉਸ ਤਰ੍ਹਾਂ ਤਾਂ ਐਂ ਲੱਗੂ ਖਾਲੇ ਤੇ, ਹਨਾ?
ਹਾਂ।
ਐਂ ਬੰਨ੍ਹੀ ਤੁਰਿਓ ਦਲੀਲ। ਕਹਿੰਦੇ ਤੇ ਜਿਵੇਂ ਆਪ ਹੀ ਪਿਆਰ ਆਈ ਉਹਨੂੰ, ਵੱਟ ਤੇ ਪਿਆਰ ਆਈ ਜਾਣਾ ਵੀ ਆਹ।
ਨਹੀਂ, ਨਹੀਂ, ਸਹੀ ਗੱਲ ਆ, ਸਹੀ।
ਗੱਲ ਤੇਰੀ ਸਹੀ ਹੈ ਗੋਪੀ, ਨਾ ਕੌੜੀਆਂ ਜ਼ਰੂਰ।
ਬਾਕੀ ਯਾਰ, ਕਦੇ ਕੁਛ ਨਹੀਂ ਮੁੱਕਦਾ। ਇਹ ਦੁਨੀਆਦਾਰੀ ਆ ਸੋਹਣਿਆ ਵੀਰਾ, ਇਹ ਐਂ ਚੱਲੀ ਜਾਊਗੀ। ਨਾ ਕੋਈ ਪਾਣੀ ਮੁੱਕੇ, ਨਾ ਕੁਛ ਇਹ ਧਰਤੀ ਮੁੱਕੇ, ਐਂ ਜਾਣੇ ਤੁਰਿਆ ਜਾਣਾ। ਅੱਗੇ ਪਿਓ ਦਾਦੇ ਐਂ ਟੱਪ ਕੇ, ਦਾਦੇ ਪੜਦਾਦਿਆਂ ਤੋਂ ਕਿਹੜੇ ਵੇਲੇ ਤੋਂ ਬਾਬੇ ਨਾਨਕ ਵਰਗਿਆਂ ਦੀ ਸ੍ਰਿਸ਼ਟੀ ਸਾਜੀ ਆ, ਉਦੋਂ ਵੀ ਹੋ ਸਕਦਾ ਪਹਿਲਾਂ ਦੇ ਹੋਣ ਬੰਦੇ ਬੁੜੀਆਂ।
ਇਹ ਤਾਂ ਇੱਕ ਜਾਇਜ਼ਾ ਲਾਉਂਦੀ ਆ।
ਕਦੇ ਮੁੱਕਿਆ ਕੁਛ?
ਨਹੀਂ ਮੁੱਕਿਆ।
ਬਸ ਫਿਰ ਇਹ ਐਵੇਂ ਗੱਲਾਂ ਐਵੇਂ ਤੁੱਕੇ ਲੈ ਲੈ ਛੱਡੀ ਜਾਂਦੇ ਆ ਜੀ, ਜੰਗ ਲੱਗ ਗਿਆ, ਦੁਨੀਆ ਮਰ ਜੂ, ਫਨਾਹ ਹੋ ਜੂ, ਕੁਛ ਐਂ ਚੱਲੀ ਜਾਣਾ ਬਾਈ।
ਸਭ ਗੱਲਾਂ ਐ। ਤੇ ਗੋਪੀ, ਨੌਜਵਾਨਾਂ ਨੂੰ ਬਾਈ ਕੋਈ ਸੇਧ ਹਨਾ, ਮੈਂ ਕਹਿੰਦਾ ਵੀ ਇੱਕ ਦੋ ਸੁਨੇਹੇ ਜ਼ਰੂਰ।
ਕੰਮ ਕਰੋ ਬਈ ਆਪਦਾ, ਕਿਰਤ ਕਰੋ, ਹਨਾ, ਕੰਮ ਕਰਕੇ ਰੋਟੀ ਖਾਓ ਵਧੀਆ, ਕਿਸੇ ਦਾ ਮਾੜਾ ਨਾ ਸੋਚੋ।
ਨਿੰਦਿਆ ਚੁਗਲੀ ਤੋਂ ਬਚੋ।
ਹਾਂ।
ਇਹੀ
ਉਹੀ ਬਾ ਮਾੜਾ ਸਾਰਾ ਕੁਛ ਹੀ ਵਿੱਚ ਆ ਗਿਆ, ਨਿੰਦਿਆ ਚੁਗਲੀ, ਹਾਂ। ਨਜ਼ਾਰੇ ਲਓ ਆਪਦੇ ਜ਼ਿੰਦਗੀ ਦੇ, ਇੱਕ ਵਾਰੀ ਆਏ ਆ। ਬਾਕੀ ਜਿਹੜਾ ਕੋਈ ਮਨ 'ਚ ਗੱਲ ਹੈਗੀ, ਉਹ ਆਪਦੀ ਪੁਗਾ ਲੈਣੀ ਚਾਹੀਦੀ ਹੈ ਕਿ ਨਹੀਂ?
ਕਹਿੰਦੇ ਹੁੰਦੇ ਵੀ
ਪਤਾ ਨਹੀਂ ਕਦੋਂ ਫੂਕ ਜਿਹੀ ਨਿਕਲ, ਜਿਹੜਾ ਸ਼ੌਂਕ ਹੈਗਾ ਉਹ ਪੁਗਾ ਲੈ।
ਹੱਥ ਹੀ ਪਵੇ ਜਦੋਂ ਪੁਗਾ ਹੀ ਲਵੇ, ਹਨਾ?
ਹਾਂ।
ਸਹੀ ਗੱਲ ਆ ਬਾਈ ਗੋਪੀ ਦੀ ਗੱਲ ਆ, ਜਿਵੇਂ ਗੋਪੀ ਨੇ ਅੱਗੇ ਕਿਹਾ ਸੀ, ਕਹਿੰਦਾ ਵੀ ਚਿੱਟਾ ਲਾਓ ਨਾ, ਘਰੇ ਰੱਖ ਲਓ।
ਰੱਖ ਲਓ,
ਆਹ ਵੇਖ ਇੱਧਰ, ਆਹ ਸ਼ੌਂਕ ਆ।
ਬਈ ਚਿੱਟਾ ਤਾਂ ਘਰੇ ਬੱਕਰਾ ਰੱਖਿਆ ਨਾ, ਜੇ ਉਹ ਵੀ 5-7 ਹਜ਼ਾਰ ਦਾ ਲਿਆਂਦਾ ਹੋਇਆ ਕਿਤੇ, ਉਹ ਵੀ ਤੇਰਾ 20-30 ਹਜ਼ਾਰ ਦਾ ਵਿਕ ਜੂ। ਤੇ ਜੇ ਤੂੰ ਚਿੱਟਾ ਲਾਏਂਗਾ ਤਾਂ ਕੋਈ 20-30 ਹਜ਼ਾਰ ਦਾ ਲਾ ਲੇਗਾ, ਹਨਾ?
ਤੇ ਮਰੇਂਗਾ ਐਂਡ ਤੇ।
ਮਰੇਂਗਾ ਐਂਡ ਤੇ, ਮੌਤ ਆ। ਸਭ ਤੋਂ ਜਿਹੜਾ ਰਾਹ ਮੌਤ ਦਾ, ਉਹ ਚਿੱਟਾ।
ਚਿੱਟਾ।
ਕਦੇ ਪੋਸਤ ਫੀਮ ਵਾਲੇ ਅੱਗੇ ਬੁੜੇ ਮਰਦੇ ਵੇਖੇ ਸੀ?
ਨਹੀਂ, 100 100 ਸਾਲ ਤੱਕ ਜਾਂਦੇ।
ਚਿੱਟੇ ਵਾਲੇ ਚਿੱਟੇ ਵਾਲੇ 15 15 ਸਾਲ ਦੇ ਬੁੜੇ।
ਫਿਰ ਇਹ ਕਹਿਣ ਲੱਗ ਜਾਂਦੇ ਨਸ਼ੇ ਨੂੰ ਤੁਸੀਂ ਤਾਂ ਪ੍ਰਮੋਟ ਕਰਦੇ ਆ।
ਨਹੀਂ, ਪ੍ਰਮੋਟ ਯਾਰ ਉਹ ਤਾਂ ਕੁਦਰਤੀ ਚੀਜ਼ ਆ, ਕਿਸੇ ਨੇ ਬਣਾਏ ਹੀ ਆ ਪਹਿਲਾਂ ਤੋਂ, ਖਾਂਦੇ ਹੀ ਆਏ ਅੱਗੇ ਵੀ।
ਜਿਹੜੀ ਥੱਲੋਂ ਉੱਗ ਕੇ ਚੀਜ਼ ਆਉਣੀ, ਉਹ ਚੀਜ਼ ਕੁਦਰਤੀ ਹੈ। ਜਿਵੇਂ ਸੁੱਖਾ, ਹੁਣ ਸੁੱਖਾ ਵੀ ਤਾਂ ਸੁੱਖੇ ਨੇ ਤਾਂ ਨੁਕਸਾਨ ਅਜੇ ਤਾਈਂ ਕੀਤਾ ਵੀ ਨਹੀਂ।
ਇਹ ਵੀ ਕੁਦਰਤੀ ਚੀਜ਼ ਆ।
ਚਲੋ ਉਹੀ ਗੱਲ ਫੇਰ ਇਹ ਕਹਿਣ ਲੱਗ ਜਾਂਦੇ ਆ ਨਾ।
ਨਹੀਂ, ਇਹ ਤਾਂ ਫਿਰ ਸ਼ਹੀਦੀ ਤੇ ਗਾਣਾ, ਸ਼ਹੀਦੀ ਤੇ ਇਹ ਜਿਹੜਾ ਪੀਂਦਾ ਉਹੀ ਪੀਂਦਾ, ਨਹੀਂ ਮੇਰੇ ਵਰਗੇ ਦੇ ਕਈ ਵਾਰੀ ਦਿਮਾਗ ਤੇ ਪੁੱਠੀ ਟਟੀਰੀ ਪਾ ਦਿੰਦੀਆਂ।
ਪੀਤੀਆਂ ਨਹੀਂ ਨਾ, ਜਿਹਨੇ ਪੀਤੀਆਂ ਨੂੰ ਤਾਂ ਪਤਾ। ਪੁੱਠੇ ਕਹਿੰਦੇ ਤੇ ਮੁੜ ਕੇ ਹਸਪਤਾਲ ਹੀ ਤੁਰਿਆ ਫਿਰਦਾ ਹੈ।
ਹਾਂ ਬਈ, ਸਹੀ ਗੱਲ ਆ, ਸਹੀ ਗੱਲ ਆ।
ਬਣਾਉਣ ਲੱਗ ਜਾਂਦਾ ਨਾ। ਠੀਕ ਆ। ਤੇ ਠੀਕ ਆ ਦੋਸਤੋ, ਅੱਜ ਕੱਸ ਚ ਆ ਗੋਪੀ।
ਅੱਜ ਥੋੜਾ ਜਿਹਾ ਕੱਸ ਚ ਆ।
ਅੱਜ ਤੁਹਾਨੂੰ ਮੇਨ ਮਕਸਦ ਤਾਂ ਇਹੀ ਸੀਗਾ, ਚੱਲ ਲੰਮੀ ਕਹਾਣੀ ਛੱਡ ਪੈਂਦੀ ਆ ਵੀ ਕੰਮ।